ਆ ਪਿਆਰਿਓ, ਆਪਾਂ ਨੇ ਵੇਖਿਆ ਹੀ ਇਹ ਸਮਾਂ ਹੁਣ। ਆ ਭਾਈ ਸੰਦੀਪ ਸਿੰਘ ਸਨੀ, ਜਿਨ੍ਹਾਂ ਨੇ ਉਹ ਆਰਐਸਐਸ ਵਾਲਾ ਸੁਧੀਰ ਸੂਰੀ ਮਾਰਿਆ ਸੀ, ਤੇ ਕੀ ਕਹਿੰਦਾ ਹੁੰਦਾ ਸੀ ਉਹ? ਕਹਿੰਦੇ ਆਹ ਸਿੱਖਾਂ ਦੀਆਂ ਧੀਆਂ ਭੈਣਾਂ ਅਸੀਂ ਰੱਖਾਂਗੇ। ਆ ਬਚਨ ਸੁਣਿਓ ਪਿਆਰਿਓ, ਬਹੁਤ ਕੌੜੇ ਬਚਨ ਨੇ। ਕਹਿੰਦੇ ਆ ਸਿੱਖਾਂ ਨੂੰ ਅਸੀਂ ਇਸ ਪੰਜਾਬ ਤੋਂ ਵਿੱਚੋਂ ਕੱਢਾਂਗੇ ਤੇ ਇਹਨਾਂ ਦੀਆਂ ਧੀਆਂ ਭੈਣਾਂ ਅਸੀਂ ਰੱਖਾਂਗੇ, ਇਹ ਬਚਨ ਕਰਦਾ ਹੁੰਦਾ ਸੀ। ਤੇ ਉਹਨੂੰ ਗੱਡੀ ਚੜਾਇਆ ਏ ਭਾਈ ਸੰਦੀਪ ਸਿੰਘ ਸਨੀ ਨੇ। ਚਲੋ ਉਹਨੂੰ ਪਿਆਰੇ ਨੂੰ ਜੇਲ੍ਹ ਹੋਈ, ਜੋ ਸਾਡਾ ਕਾਨੂੰਨ ਕਹਿੰਦਾ ਹੈ ਕਿਸੇ ਨੂੰ ਮਾਰਨ ਤੇ ਫਿਰ ਜੇਲ੍ਹ ਹੁੰਦੀ ਹੈ, ਸਜ਼ਾ ਹੁੰਦੀ ਹੈ। ਉਹਨਾਂ ਨੂੰ ਜੇਲ੍ਹ ਹੋਈ ਪਟਿਆਲੇ ਜੇਲ੍ਹ ਦੇ ਵਿੱਚ। ਉਹਨਾਂ ਦੇ ਨਾਲ ਹੁਣ ਥੋੜੇ ਸਮੇਂ ਪਹਿਲਾਂ ਕੋਰਟ ਦੇ ਵੱਲੋਂ ਹੁਕਮ ਸੁਣਾਇਆ ਗਿਆ, ਤਿੰਨ ਜਣੇ, ਜਿਨ੍ਹਾਂ ਦੇ ਵਿੱਚੋਂ ਇੱਕ ਹੁੰਦਾ ਸੀ ਗੋਬਿੰਦ ਰਾਮ, ਇੱਕ ਹੁੰਦਾ ਸੀ ਆਪਣੇ ਆਪ ਨੂੰ ਸੂਬਾ ਸਿੰਘ ਕਹਾਉਂਦਾ ਹੁੰਦਾ ਸੀ। ਉਹ ਕੀ ਕਹਿੰਦਾ ਹੁੰਦਾ ਸੀ? ਜਿਹਨਾਂ ਨੱਬੇ ਇਕਾਨਵੇਂ ਦੇ ਵਿੱਚ ਬੇਅੰਤ ਨੌਜਵਾਨ ਵਿਚਾਰੇ ਐਨਕਾਊਂਟਰ ਕਰਕੇ ਗੱਡੀ ਚੜਾਏ ਨੇ, ਜਿਨ੍ਹਾਂ ਦੇ ਕੱਲੇ ਕੱਲੇ ਬੱਚੇ ਮਾਪਿਆਂ ਦੇ ਉਹ ਮਾਰੇ ਨੇ। ਉਹ ਕਹਿੰਦਾ ਹੁੰਦਾ ਸੀ, ਕਹਿੰਦੇ ਇੱਕ ਸੂਬਾ ਸਰਹੰਦ ਗਿਆ ਏ, ਮੈਂ ਵੀ ਸੂਬਾ ਹੀ ਆ, ਤੁਹਾਡਾ ਮੈਂ ਉਹ ਹਾਲ ਕਰਾਂਗਾ ਤੁਸੀਂ ਯਾਦ ਰੱਖੋਗੇ, ਸਿੱਖਾਂ ਦੇ ਬੱਚਿਆਂ ਨੂੰ ਕਹਿੰਦਾ ਹੁੰਦਾ ਸੀ। ਗੋਬਿੰਦ ਰਾਮ ਕਹਿੰਦਾ ਹੁੰਦਾ ਸੀ, ਕਹਿੰਦਾ ਮੇਰਾ ਨਾਮ ਗੋਬਿੰਦ ਰਾਏ ਰਾਮ ਹੈ, ਤੁਸੀਂ ਆਪਣੇ ਗੁਰੂ ਗੋਬਿੰਦ ਸਿੰਘ ਨੂੰ ਭੁੱਲ ਜਾਵੋਗੇ। ਤੇ ਪਿਆਰਿਓ, ਉਹਦੇ ਉੱਪਰ ਕੇਸ ਪਿਆ ਕਿ ਇਹਨੇ ਨਜਾਇਜ਼ ਸਿੱਖ ਨੌਜਵਾਨ ਮਾਰੇ ਨੇ ਤੇ ਕੋਰਟ ਨੇ ਉਹਨੂੰ ਸਜ਼ਾ ਦਿੱਤੀ ਹੈ। ਭਾਵੇਂ ਆਪਣੀ ਨੌਕਰੀ ਤੋਂ ਉਹ ਰਿਟਾਇਰ ਹੋ ਗਏ ਨੇ, ਪੈਨਸ਼ਨ ਕਰਦੇ ਸੀ, ਘਰਾਂ ਦੇ ਵਿੱਚ ਪੈਨਸ਼ਨ ਲੈਂਦੇ ਸੀ, ਤੇ ਅੱਜ ਉਹਨਾਂ ਨੂੰ ਸਜ਼ਾਵਾਂ ਹੋਈਆਂ ਪਟਿਆਲੇ ਜੇਲ੍ਹ ਦੇ ਵਿੱਚ। ਪਟਿਆਲੇ ਜੇਲ੍ਹ ਦੇ ਵਿੱਚ ਸੂਰਮਾ ਸਿੰਘ ਭਾਈ ਸੰਦੀਪ ਸਿੰਘ ਸਨੀ, ਉਹਦੀ ਹੱਥੋਂ ਪਾਈ ਹੋਈ ਆ ਉਹ ਤਿੰਨਾਂ ਪੁਲਿਸਾਂ ਵਾਲਿਆਂ ਦੇ ਨਾਲ ਹੱਥੋਂ ਪਾਈ ਹੋਈ, ਜਿਹਦੇ ਵਿੱਚ ਸੂਬਾ ਸਰਹੰਦ ਆਪਣੇ ਆਪ ਨੂੰ ਕਹਿੰਦਾ ਹੁੰਦਾ ਸੀ ਗੁਰੂ ਗੋਬਿੰਦ ਸਿੰਘ ਦੇ ਲਾਲ ਨੇ ਭਾਈ ਸੰਦੀਪ ਸਿੰਘ ਸਨੀ ਨੇ ਉਹ ਸੂਬਾ ਸਿੰਘ ਨੂੰ ਗੱਡੀ ਚੜਾਇਆ। ਤੇ ਉਹ ਸੰਦੀਪ ਸਿੰਘ ਸਨੀ ਤੇ ਪਿਆਰੇ ਜੇਲ੍ਹ ਦੇ ਵਿੱਚ ਉਹ ਤਸ਼ੱਦਦ ਹੋਇਆ, ਅਸੀਂ ਕਹਿ ਨਹੀਂ ਸਕਦੇ ਕਿ ਸਾਡੇ ਬੱਚਿਆਂ ਦੇ ਨਾਲ ਇਹ ਕੁਝ ਹੋਵੇ। ਪੁਲਿਸ ਵਾਲਿਆਂ ਨੇ ਉਹ ਹਾਲ ਕੀਤਾ ਉਸ ਸਿੰਘ ਦਾ, ਕਹਿੰਦੇ ਪਿਆਰਿਓ ਤਿੰਨ ਕਛਹਿਰੇ ਉਹਦੇ ਖੂਨ ਦੇ ਨਿਚੋੜ ਸਕਦੇ ਹੋ, ਤਿੰਨ ਕਛਹਿਰੇ ਉਹ ਤੋਂ ਤੁਰਿਆ ਵੀ ਨਹੀਂ ਜਾਂਦਾ। ਤੇ ਉਹ ਸਿੰਘ ਨੇ ਆਹ ਗੁਰੂ ਨਾਨਕ ਦੇ ਦਰ ਦੀ ਸੇਵਾ ਕੀਤੀ ਹੈ। ਤੇ ਉਹਦੀ ਲਾਜ ਕੌਣ ਰੱਖਦਾ ਏ? ਗੁਰੂ ਨਾਨਕ ਰੱਖਦਾ ਏ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਰੱਖਦੇ ਨੇ। ਤੁਹਾਡੀ ਵੀ ਲਾਜ ਮਹਾਰਾਜ ਰੱਖਣਗੇ, ਕਿਤੇ ਭਰੋਸਾ ਰੱਖਿਓ। ਅਰਦਾਸਾਂ ਕਰੀਏ ਆਪਣੇ ਉਹ ਸਿੰਘਾਂ ਦੇ ਲਈ, ਮਹਾਰਾਜ ਕਿਰਪਾ ਕਰਨੀ, ਜਿਹੜੇ ਸਿੰਘਾਂ ਤੋਂ ਐਸੀਆਂ ਸੇਵਾਵਾਂ ਲਈਆਂ ਨੇ ਉਹਨਾਂ ਨੂੰ ਬਲ ਬਖਸ਼ਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ।